ਸਾਡੇ ਵੱਡੇ ਭਰਾ ਨੇ, ਸਾਡੇ ਬਜ਼ੁਰਗ ਨੇ। ਅਸੀਂ ਕਈ ਸਮਾਜਿਕ ਘੋਲ ਇਕੱਠਿਆਂ ਲੜੇ, ਚਾਹੇ ਉਹ ਮੈਡੀਕਲ ਕਾਲਜ ਫਰੀਦਕੋਟ ਦੀ ਗੱਲ ਹੋਵੇ ਜਾਂ ਹੋਰ ਵੀ ਕਿਸਾਨੀ ਦੇ ਮੁੱਦੇ ਹੋਣ, ਸਮਾਜਿਕ ਮੁੱਦੇ ਹੋਣ। ਡੱਲੇਵਾਲ ਸਾਹਿਬ ਇਨਸਾਨੀਅਤ ਦੇ ਲਈ ਹਮੇਸ਼ਾ ਅੱਗੇ ਹੋ ਕੇ ਲੜਦੇ ਰਹੇ ਔਰ ਸਾਥ ਦਿੰਦੇ ਰਹੇ ਆ। ਅੱਜ ਮੈਂ ਇੱਕ ਬਤੌਰ ਛੋਟਾ ਭਰਾ ਉਹਨਾਂ ਦੇ ਨਾਲ ਮਿਲ ਕੇ ਆਇਆ। ਤੁਸੀਂ ਸਾਰਿਆਂ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੋਈ ਹੈ Punjab ਵਿਧਾਨ ਸਭਾ ਦੇ ਸਪੀਕਰ ਦੀ। ਸੋ ਮੇਰੇ ਨਾਲ ਮੇਰੇ ਸਾਥੀ ਐਮਐਲਏ ਸਾਹਿਬਾਨ ਸਰਦਾਰ ਕੁਲਵੰਤ ਸਿੰਘ ਪੰਡੋਰੀ ਸਾਹਿਬ, ਸਰਦਾਰ ਗੁਰਲਾਲ ਸਿੰਘ ਜੀ, ਸਰਦਾਰ ਕੁਲਵੰਤ ਸਿੰਘ ਜੀ ਔਰ ਸਾਡੇ ਬੀਬੀ ਜੀ ਐਮਐਲਏ ਸੰਗਰੂਰ ਤੋਂ ਬੀਬੀ ਨਰਿੰਦਰ ਕੌਰ ਭਰਾਜ ਜੀ, ਅਸੀਂ ਸਾਰੇ ਆਪਦੇ ਉਸ ਬਜ਼ੁਰਗ ਨੂੰ ਜਿਹੜਾ ਆਪਦੇ ਘਰ ਦੀ ਲੜਾਈ ਨਹੀਂ ਲੜ ਰਿਹਾ, ਉਹ ਇਕੱਲੇ Punjab ਦੀ ਲੜਾਈ ਨਹੀਂ ਲੜ ਰਿਹਾ, ਉਹ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਿਹਾ। ਹਾਂ, ਜੇਕਰ ਐਮਐਸਪੀ ਮਿਲਦੀ ਹੈ ਦੇਸ਼ ਦੇ ਕਿਸਾਨਾਂ ਨੂੰ, ਤਾਂ ਜਿੱਥੇ ਦੇਸ਼ ਦਾ ਫਾਇਦਾ ਹੋਣਾ, ਦੇਸ਼ ਤਕੜਾ ਹੋਣਾ, ਉੱਥੇ ਨਾਲ ਨਾਲ ਸਾਡਾ Punjab ਵੀ ਬਚਣਾ, ਡਾਈਵਰਸੀਫਿਕੇਸ਼ਨ ਹੋਏਗੀ। ਔਰ ਇਸ ਗੱਲ ਨੂੰ ਸਾਡੇ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸੁਣ ਲੈਣਾ ਚਾਹੀਦਾ ਕਿ ਤੁਸੀਂ ਕਿਸਾਨ ਨੂੰ ਦਰਕਿਨਾਰ ਕਰਕੇ ਦੇਸ਼ ਨੂੰ ਦਰਕਿਨਾਰ ਕਰ ਰਹੇ ਹੋ। ਕਿਸਾਨ ਦੀ ਗੱਲ ਨਾ ਸੁਣ ਕੇ, ਅਪਮਾਨਿਤ ਕਰਕੇ ਦੇਸ਼ ਨੂੰ, ਸੰਵਿਧਾਨ ਨੂੰ ਅਪਮਾਨਿਤ ਕਰ ਰਹੇ ਹੋ। ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਦੇਸ਼ ਆਜ਼ਾਦ ਕਰਾਇਆ। ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਬੱਚੇ ਰੋਜ਼ ਤਿਰੰਗੇ 'ਚ ਲਿਪਟ ਕੇ ਆਉਂਦੇ ਆ। ਇਹ ਉਹੀ ਕਿਸਾਨ ਹੈ ਜਿਹੜੇ ਤੁਹਾਨੂੰ ਅੰਨ ਪੈਦਾ ਕਰਕੇ ਦਿੰਦੇ ਆ। ਸੋ ਇਹਨਾਂ ਦੀ ਗੱਲ ਸੁਣਨਾ ਸਰਕਾਰ ਦਾ ਫਰਜ਼ ਹੈ। ਸੋ ਕੇਂਦਰ ਸਰਕਾਰ ਨੂੰ ਅੱਗੇ ਆ ਕੇ ਗੱਲ ਸੁਣਨੀ ਚਾਹੀਦੀ ਹੈ। ਉਹਨਾਂ ਦੀ ਸਿਹਤ ਬਹੁਤ ਖਰਾਬ ਹੈ, ਬੀਪੀ ਡਾਊਨ ਹੋ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ। 31 ਦਿਨ ਹੋ ਗਏ, 2 ਦਿਨ ਭੁੱਖੇ ਨਹੀਂ ਰਿਹਾ ਜਾਂਦਾ, 31 ਦਿਨ ਹੋ ਗਏ, ਬਹੁਤ ਕਮਜ਼ੋਰ ਨੇ ਉਹ। ਸੋ ਇਹ ਸਬਰ ਨਾ ਪਰਖਣ ਮੋਦੀ ਸਾਹਿਬ, ਕੇਂਦਰ ਸਰਕਾਰ। ਅਸੀਂ ਸਾਰੇ ਬਤੌਰ ਪੰਜਾਬੀ ਇਹਨਾਂ ਮੰਗਾਂ ਦੇ ਨਾਲ ਸਹਿਮਤ ਹਾਂ ਔਰ ਜੇ ਦੇਸ਼ ਨੂੰ ਬਚਾਉਣਾ ਤੇ ਐਮਐਸਪੀ ਦੇਣੀ ਪਏਗੀ। ਕਿਸਾਨੀ ਮੰਗਾਂ ਨੂੰ ਤੁਸੀਂ ਬਹੁਤੀ ਦੇਰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ।
ਤੁਸੀਂ ਹੁਣ ਨਵਾਂ ਇੱਕ ਡਰਾਫਟ ਜਿਹਾ ਲੈ ਆਂਦਾ ਲੁਕਵੇਂ ਢੰਗ ਦੇ ਨਾਲ, ਤੁਸੀਂ ਫੇਰ ਉਹੀ ਚਾਲ ਚੱਲਣੀ ਚਾਹੁੰਦੇ ਹੋ। ਅਮਰੀਕਾ 'ਚ 1% ਕਿਸਾਨ ਹੈ, ਉੱਥੇ ਸਬਸਿਡੀ ਬਹੁਤ ਦਿੱਤੀ ਜਾਂਦੀ ਹੈ, ਇੱਥੇ ਤਾਂ 80% ਹੈ। ਤੁਸੀਂ ਇਹਨੂੰ ਕਿਵੇਂ ਉਸ ਮਾਡਲ ਨੂੰ ਇੱਥੇ ਲਾਗੂ ਕਰ ਦਿਓਗੇ ਜੀ, ਵੀ ਸਾਰਿਆਂ ਨੂੰ ਕਿਸਾਨੀ ਤੋਂ ਬਾਹਰ ਕੱਢ ਦਿਓ, ਕਿਸਾਨੀ ਦੀ ਕਾਰਪੋਰੇਟਾਈਜੇਸ਼ਨ ਕਰ ਦਿਓ, ਅਡਾਨੀ ਨੂੰ ਦੇ ਦਿਓ ਸਾਰੀਆਂ। ਇਹ ਉਹੀ ਚਾਲ ਹੈ। ਤੁਸੀਂ ਸਾਰੀ ਖੇਤੀ ਜਿਹੜੀ ਹੈ ਉਹ ਅਡਾਨੀ ਵਰਗਿਆਂ ਨੂੰ ਦੇਣੀ ਚਾਹੁੰਦੇ ਹੋ, ਲੇਕਿਨ Punjab ਦਾ ਕਿਸਾਨ ਜਿੱਥੇ ਦੇਸ਼ ਖਾਤਰ ਸੰਘਰਸ਼ ਕਰਦਾ, ਉੱਥੇ ਆਪਦੀ ਜ਼ਮੀਨ ਖਾਤਰ ਤਾਂ ਕਰਦਾ ਹੀ ਰਹੇਗਾ ਨਾ, ਆਪਦੀ ਅਣਖਾਂ ਖਾਤਰ, ਆਪਦੀਆਂ ਆਉਣ ਵਾਲੀਆਂ ਨਸਲਾਂ ਖਾਤਰ। ਸੋ ਅਸੀਂ ਸਾਰੇ ਸਾਥੀ ਤੁਹਾਡੇ ਤੋਂ ਉਮੀਦ ਕਰਦੇ ਹਾਂ, ਮੀਡੀਆ ਤੋਂ ਉਮੀਦ ਕਰਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਸੰਘਰਸ਼ ਕੋਈ ਆਪਦੇ ਘਰ ਦਾ ਸੰਘਰਸ਼ ਨਹੀਂ ਹੈ, ਇਹ ਦੇਸ਼ ਲਈ ਸੰਘਰਸ਼ ਹੈ, ਇਹ Punjab ਲਈ ਸੰਘਰਸ਼ ਹੈ, ਇਕੱਲੇ Punjab ਦਾ ਵੀ ਨਹੀਂ ਹੈ। ਸੋ ਇਸ ਸੰਘਰਸ਼ ਦੇ ਵਿੱਚ ਸਾਰੇ ਸਾਥ ਦਿਓ। ਕੱਲ ਪਾਰਟੀ ਦਾ ਇੱਕ ਹਾਈ ਲੈਵਲ ਡੈਲੀਗੇਸ਼ਨ ਵੀ ਡੱਲੇਵਾਲ ਸਾਹਿਬ ਹੋਰਾਂ ਨੂੰ ਮਿਲ ਕੇ ਗਿਆ, ਜਿਹਦੇ ਵਿੱਚ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਸਨ। ਸੋ ਉਹਨਾਂ ਦੀਆਂ ਵੀ ਆਪਸ ਵਿੱਚ ਗੱਲਾਂ ਹੋਈਆਂ। ਸੋ ਪਾਰਟੀ ਪੱਧਰ ਤੇ ਵੀ ਉਹ ਡਿਸਕਸ ਕਰਨਗੇ, ਸਰਕਾਰ ਪੱਧਰ ਤੇ ਵੀ ਕਰਨਗੇ, ਵਿਧਾਨ ਸਭਾ ਦੇ ਪੱਧਰ ਤੇ ਮੈਂ ਵੀ ਜੋ ਕਰ ਸਕਦਾ ਹੋਇਆ, ਮੈਂ ਇਸ ਲੜਾਈ ਦੇ ਵਿੱਚ ਕਿਸਾਨਾਂ ਦੇ ਨਾਲ ਆ, ਦੇਸ਼ ਦੇ ਨਾਲ ਆ।
ਸੰਧਵਾਂ ਸਾਹਿਬ, ਤੁਸੀਂ ਕਿਹਾ ਕਿ ਤੁਸੀਂ ਇਹਨਾਂ ਦੇ ਮੰਗਾਂ ਦਾ ਸਮਰਥਨ ਕਰਦੇ ਹੋ,
ਸੰਧੂ ਸਾਹਿਬ, 31 ਦਿਨ ਹੋ ਗਏ ਆ, ਅੱਜ ਤੱਕ Punjab ਸਰਕਾਰ ਵੱਲੋਂ ਕੋਈ ਵੀ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਕਰਨ ਦਾ ਪੈਨਲ ਖੋਲ੍ਹਿਆ ਗਿਆ? ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਚਿੱਠੀ, ਕੋਈ ਕੁਝ ਵੀ?
ਮੇਰਾ ਖਿਆਲ ਹੈ ਲਗਾਤਾਰ ਮੀਟਿੰਗਾਂ ਹੋ ਰਹੀਆਂ ਜੀ। ਪਰਸੋਂ ਵੀ ਮਿਲ ਕੇ ਆਏ ਆ ਆਪਣੇ ਸਾਡੇ ਵਿੱਤ ਮੰਤਰੀ ਸਾਹਿਬ ਔਰ ਨਾਲ ਕਟਾਰੂ ਚੱਕ ਜੀ ਵੀ ਗਏ ਸੀ, ਸਾਡੇ ਅਫਸਰ ਵੀ ਸੀ। ਉਹ ਲਗਾਤਾਰ ਮੀਟਿੰਗਸ ਹੋ ਰਹੀਆਂ। ਔਰ ਮੈਂ ਵੀ ਜਿੱਥੇ ਕਿਤੇ ਮੌਕਾ ਮਿਲਦਾ, ਮੈਂ ਤਾਂ ਕਿਤੇ ਸਕੂਲ ਨਹੀਂ, ਮਤਲਬ ਸਕੂਲ ਦੇ ਵਿੱਚ, ਕਿਸੇ ਕਾਲਜ ਦੇ ਵਿੱਚ ਜਿੱਥੇ ਕੋਈ ਫੰਕਸ਼ਨ ਹੁੰਦਾ, ਉੱਥੇ ਬੱਚਿਆਂ ਨੂੰ ਇਸ ਬਾਰੇ ਲੜਾਈ ਬਾਰੇ ਦੱਸਦੇ ਆ। ਸੋ Punjab ਸਰਕਾਰ ਤਾਂ ਬਿਲਕੁਲ ਇਹਨਾਂ ਮੰਗਾਂ ਦੇ ਨਾਲ ਸਹਿਮਤ ਹੈ।
ਸਹਿਮਤ ਹੈ ਕਿ ਤੁਸੀਂ 30 ਤਰੀਕ ਦੀ ਬੰਦ ਦੀ ਕਾਲ ਦਾ ਸਮਰਥਨ ਕਰਦੀ ਹੈ ਆਮ ਆਦਮੀ ਪਾਰਟੀ? ਕੀ ਇਹਨਾਂ ਨੇ ਕਿਸਾਨਾਂ ਨੇ ਕਿਹਾ ਹੈਗਾ ਕਿ ਸਾਰੇ ਅਦਾਰੇ, ਵਪਾਰਕ ਅਦਾਰੇ ਬੰਦ ਰਹਿਣਗੇ, ਕੀ ਆਮ ਆਦਮੀ ਪਾਰਟੀ ਜੋ Punjab ਸਰਕਾਰ ਹੈ ਕੋਈ ਰਿਟਨ ਰੂਪ ਦੇ ਵਿੱਚ ਦਫ਼ਤਰ ਬੰਦ ਕਰਨ ਦਾ ਹਮਾਇਤ ਕਰੂਗੀ ਜੀ?
ਦੇਖੋ, ਇਹਦੇ ਵਿੱਚ ਜਾਂ ਤਾਂ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਤੁਹਾਨੂੰ ਇਸ ਸਵਾਲ ਦਾ ਜਵਾਬ ਦੇਗਾ ਜਾਂ ਪਾਰਟੀ ਦਾ ਨੁਮਾਇੰਦਾ। ਸੋ ਉਹ ਪਾਰਟੀ ਫੋਰਮ ਤੇ ਜਿਹੜਾ ਬੰਦਾ ਆਥੋਰਾਈਜ਼ ਆ, ਉਹ ਹੀ ਇਸ ਸਵਾਲ ਦਾ ਜਵਾਬ ਦੇ ਸਕਦਾ। ਮੈਂ ਪਰਸਨਲੀ ਇਹਦੇ ਨਾਲ।
ਸੰਧਵਾਂ ਸਾਹਿਬ, ਜੋ ਤੁਸੀਂ ਡਰਾਫਟ ਦੀ ਗੱਲ ਕੀਤੀ
ਇਹ ਕਿਹਾ ਗਿਆ ਸੀਗਾ ਕਿ ਸਿਹਤ ਬਹੁਤ ਖਰਾਬ ਹੈ, ਦਵਾਈ ਲੈ ਲਓ, ਡ੍ਰਿਪ ਦੇ ਉਹ ਮਨਾ ਕਰ ਦਿੱਤਾ ਇਹਨਾਂ ਨੇ, ਕਿਹਾ ਕਿ ਦਵਾਈ ਬਿਲਕੁਲ ਨਹੀਂ ਲੈਣੀ, ਜੇ ਮੈਨੂੰ ਕੁਝ ਹੁੰਦਾ ਤਾਂ ਇੱਥੇ ਹੋ ਜਾਵੇ, ਦਵਾਈ ਨਹੀਂ ਮੈਂ।
ਦੇਖੋ, ਉਹਨਾਂ ਦਾ ਇਹ ਜਵਾਬ ਹੈ ਵੀ ਜੇ 7 ਲੱਖ ਕਿਸਾਨ ਇੱਕ ਤਰ੍ਹਾਂ ਦਾ ਇਹਨਾਂ ਨੇ ਕਤਲ ਕੀਤੇ ਦੇਸ਼ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਨੇ, ਉਹਨਾਂ ਦੇ ਤੁਸੀਂ ਡਾਟਾ ਰੱਖਣਾ ਹੀ ਬੰਦ ਕਰਤਾ।
ਉਹਨਾਂ ਦੇ ਤੁਸੀਂ ਡਾਟਾ ਰੱਖਣਾ ਹੀ ਬੰਦ ਕਰਤਾ। ਸੋ ਉਹ ਉਹਨਾਂ ਦੀ ਹਮਦਰਦੀ ਕਰਕੇ ਮਨਾ ਕਰ ਰਹੇ ਆ। ਅਸੀਂ ਵੀ ਉਹਨਾਂ ਨੂੰ ਕਿਹਾ, ਲੇਕਿਨ ਉਹ ਆਪਦੀ ਗੱਲ ਤੇ ਉਸੇ ਤਰ੍ਹਾਂ ਕਾਇਮ ਨੇ।
ਸੰਧਵਾਂ ਸਾਹਿਬ, ਤੁਸੀਂ ਡਰਾਫਟ ਦੀ ਗੱਲ ਕੀਤੀ ਜੋ ਸੂਬਿਆਂ ਨੂੰ ਭੇਜਿਆ, ਡਰਾਫਟ ਤੇ ਪਾਰਟੀ ਦਾ ਕੀ ਸਟੈਂਡ ਆ? ਅੱਗੇ ਜਿਹੜਾ ਇਜਲਾਸ ਹੋਣਾ, ਉਹਦੇ 'ਚ ਕੋਈ ਵਿਰੋਧੀ ਮਤਾ ਪਾਇਆ ਜਾਏਗਾ ਜਾਂ ਕਿਸ ਤਰ੍ਹਾਂ?
ਦੇਖੋ, ਮੈਂ ਉਹਦੇ ਬਾਰੇ ਇੱਕ ਕੈਪੈਸਿਟੀ ਬਿਲਡਿੰਗ ਜਿਹੜੀ ਸਾਡੇ MLAs ਦੀ ਜਿਹੜੀ ਆ ਉਹ ਉਹਨਾਂ ਦੀ ਕੈਪੈਸਿਟੀ ਬਿਲਡਿੰਗ ਇੱਕ ਐਕਸਰਸਾਈਜ਼ ਰੱਖਾਂਗਾ, ਜਿਹਦੇ ਵਿੱਚ ਐਕਸਪਰਟਸ ਨੂੰ ਬੁਲਾਵਾਂਗੇ ਔਰ ਉਹ ਆਪਦੇ ਆਪਦੇ ਵਿਊਜ਼ ਦੇਣਗੇ, ਕੋਈ ਕਿਸੇ ਤਰ੍ਹਾਂ ਦਾ ਵਿਊ ਹੋ ਸਕਦਾ। ਸੋ ਉਸ ਤੋਂ ਬਾਅਦ MLAs ਜਦੋਂ ਡਿਸਕਸ਼ਨ ਹੋਏਗੀ ਉਦੋਂ ਆਪਦੇ ਇਹਦੇ ਬਾਰੇ ਦੱਸਣਗੇ।
ਸੰਧਵਾਂ ਸਾਹਿਬ,
ਲੇਕਿਨ ਮੈਨੂੰ ਇਹ ਲੱਗਦਾ ਵੀ ਇਹ GST ਵਾਲਾ ਹੀ ਹੈ ਦੂਜਾ ਮਾਡਲ ਦੂਜਾ।
ਚਰਚਾ ਹੋਈ ਤੁਹਾਡੀ CM ਸਾਹਿਬ ਨਾਲ ਜਾਂ ਇਸ ਨੂੰ ਲੈ ਕੇ?
ਨਹੀਂ, CM ਸਾਹਿਬ ਨਾਲ ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ।
25 ਨਵੰਬਰ ਤੋਂ ਡਰਾਫਟ ਆਇਆ ਹੋਇਆ।
ਆਪਸ ਵਿੱਚ ਸਾਡੀ ਪਰਸਨਲ ਡਿਸਕਸ਼ਨ ਹੁੰਦੀ ਰਹਿੰਦੀ ਹੈ। ਉਹਦੇ ਤੋਂ ਇਹ ਲੱਗਦਾ ਵੀ ਜਿਸ ਤਰ੍ਹਾਂ GST ਨੇ ਭੱਠਾ ਬਿਠਾਤਾ ਨਾ ਸਾਰੇ ਕਾਰੋਬਾਰ ਦਾ, ਛੋਟੇ ਕਾਰੋਬਾਰੀਆਂ ਦਾ, ਦੁਕਾਨਦਾਰਾਂ ਦਾ, ਨਿੱਕਿਆਂ ਦਾ, ਉਸੇ ਤਰੀਕੇ ਨਾਲ ਇਹ ਖੇਤੀ ਦਾ ਵੀ ਨੁਕਸਾਨ ਕਰਨ ਵਾਲਾ ਡਾਕੂਮੈਂਟ ਹੈ। ਹਜੇ ਤੱਕ ਮੇਰੀ ਇਹ ਸਮਝ ਬਣੀ ਹੈ, ਲੇਕਿਨ ਸਾਰੇ ਤਰ੍ਹਾਂ ਦੀ ਸਮਝ ਉੱਥੋਂ ਲੈ ਕੇ ਫਿਰ ਜਿਹੜੀ ਵੱਡੀ ਗੱਲ ਕੀਤੀ।
ਸਰ, ਇੱਕ ਕਿਸਾਨਾਂ ਦੇ ਵਿੱਚ ਚਰਚਾ ਹੈ 5 ਮਿੰਟ 'ਚ MSP ਨੂੰ ਲੈ ਕੇ, ਜਿਹੜੀ ਸਰਕਾਰ ਬਣਾਉਣ ਤੋਂ ਪਹਿਲਾਂ ਗੱਲ ਕਹੀ ਜਾਂਦੀ ਸੀ ਆਮ ਸਟੇਜਾਂ ਤੋਂ, ਪਰ ਹੁਣ ਕਹਿੰਦੇ ਆ ਸਾਡੇ ਵੱਸ ਦੇ ਵਿੱਚ ਨਹੀਂ। ਇਹ ਕਿਵੇਂ ਦੇਖਦੇ ਹੋ ਤੁਸੀਂ ਵੀ ਇੱਕ ਉੱਚ ਅਹੁਦੇ ਤੇ ਬੈਠੇ ਹੋ?
ਦੇਖੋ, ਜਿਹੜੀਆਂ ਜਿਹੜੀਆਂ ਫਸਲਾਂ ਦੀ ਖਰੀਦ ਹੋ ਰਹੀ ਹੈ, ਮੇਰੇ ਖਿਆਲ ਉਹ MSP ਤੇ ਦਿੱਤੀਆਂ ਇੱਥੇ Punjab ਦੇ ਵਿੱਚ।
ਸਰ, ਕੱਲ੍ਹ ਹੀ ਅਰੋੜਾ ਜੀ ਮਿਲੇ ਸੀ ਉਹਨਾਂ ਨੂੰ, ਡੱਲੇਵਾਲ ਸਾਹਿਬ ਨੂੰ, ਤਾਂ ਉਹਨਾਂ ਨੇ ਇਹੀ ਗੱਲ ਕਿਹਾ ਸੀ ਕਿ ਤੁਸੀਂ 92 ਵਿਧਾਇਕ ਜਿਹੜੇ ਚੁਣੇ ਗਏ ਨੇ, ਆਵਾਜ਼ ਉਠਾਈ ਜਾਵੇ। ਇਹ ਨਾ ਹੋਵੇ ਕਿ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੂੰ ਕੁਛ ਹੋ ਜਾਏ ਤਾਂ Punjab ਵਿੱਚ ਗਵਰਨਰ ਰਾਜ ਲੱਗ ਜਾਵੇ, ਨਾਲੇ ਸਰਕਾਰ ਜਾਵੇ, ਨਾਲੇ ਕੁਛ ਤੁਸੀਂ ਕਿਵੇਂ ਦੇਖਦੇ ਹੋ ਕਿ ਅਗਰ ਗਵਰਨਰ ਰਾਜ ਲੱਗ ਜਾਂਦਾ?
ਇਹ ਹਾਈਪੋਥੈਟੀਕਲ ਕੁਐਸਚਨ ਨੇ। ਨਹੀਂ, ਮੁੱਦੇ ਉੱਠਦੇ ਰਹਿੰਦੇ ਹੁੰਦੇ ਆ, ਮੁੱਦਿਆਂ ਤੇ ਲੜਾਈ ਕਰਦੀਆਂ ਰਹਿੰਦੀਆਂ ਹੁੰਦੀਆਂ ਸਾਰੀਆਂ ਧਿਰਾਂ, ਮੁੱਦੇ ਹੱਲ ਹੁੰਦੇ ਰਹਿੰਦੇ ਹੁੰਦੇ ਆ। ਸੋ ਅਸੀਂ ਸਾਰੇ ਸਾਨੂੰ ਮੁੱਦੇ ਹੱਲ ਕਰਾਉਣ ਵਾਸਤੇ ਚੁਣਿਆ ਗਿਆ। ਸੋ ਇਕੱਲੇ 92 ਨਹੀਂ, ਮੈਂ 117 ਦੀ ਗੱਲ ਕਰਦਾ, 117 ਹੀ Punjab ਦੇ ਆ ਔਰ ਸਾਰੇ ਮੁੱਦਿਆਂ ਦਾ ਹੱਲ ਕਰਨ ਲਈ ਆਪਦੇ ਆਪ ਦਾ ਜ਼ੋਰ ਲਾਉਣਗੇ, ਮੇਰੀ ਇਹ ਤਵੱਕੋ ਹੈ।
ਕੀ ਸਰ ਪਾਰਟੀ ਮੀਟਿੰਗ ਦਾ ਕਾਲ ਕੀਤੀ ਦਿੱਤੀ ਜਾ ਸਕਦੀ ਹੈ ਜੀ?
ਸੂਬਾ ਸਰਕਾਰ ਵੱਲੋਂ ਵੀ ਇੱਕ ਸਰ ਨੀਤੀ ਤਿਆਰ ਕੀਤੀ ਜਾਣੀ ਸੀ।
ਦੇਖੋ, ਇਹ ਪਾਰਟੀ ਪ੍ਰਧਾਨ ਦਾ ਫੈਸਲਾ ਹੁੰਦਾ, ਇਹ ਉਹਨਾਂ ਨੇ ਕਰਨਾ।
ਨਹੀਂ ਸਰ, ਪਾਰਟੀ ਮੀਟਿੰਗ।
ਸੂਬਾ ਸਰਕਾਰ ਵੱਲੋਂ ਇੱਕ ਖੇਤੀ ਨੀਤੀ ਤਿਆਰ ਕੀਤੀ ਜਾਣੀ ਸੀ ਸੰਧਵਾਂ ਸਾਹਿਬ, ਉਹ ਕਿੱਥੋਂ ਤੱਕ ਗੱਲ ਅੱਗੇ ਵਧੀ?
ਖੇਤੀ ਦਾ ਮੇਰਾ ਖਿਆਲ ਖਰੜਾ ਵੀ ਤਿਆਰ ਹੈ, ਉਹ ਰੈਟੀਫਿਕੇਸ਼ਨ ਹੋਣੀ ਹੈ। ਉਸ ਇੱਕ ਹਿਸਟੋਰਿਕ ਡਾਕੂਮੈਂਟ ਹੈ, ਉਹਦੇ 'ਚ ਇੱਕ ਵੀ ਛੋਟਾ ਮੋਟਾ ਵੀ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਉਸ ਮੇਰਾ ਖਿਆਲ ਹੈ ਸਾਰੇ ਐਕਸਪਰਟਸ ਦੇ ਉਹਦੇ ਤੇ ਵਿਊ ਆ ਰਹੇ ਆ, ਜਲਦੀ ਹੋ ਜਾਏਗੀ।
ਸਾਨੂੰ ਇੱਕ ਤੁਸੀਂ ਕਿਹਾ MSP Punjab 'ਚ ਮਿਲ ਰਹੀ ਹੈ, ਝੋਨੇ ਦੀ ਵੱਡੀ ਲੁੱਟ ਹੋਈ ਹੈ ਜੀ ਮੰਡੀਆਂ ਦੇ ਵਿੱਚ Punjab ਦੇ ਵਿੱਚ, ਉਹਦੇ ਬਾਰੇ ਕਾਰਡ ਵੀ ਲੱਗੀ ਹੈ ਜੀ, ਰੇਟ ਵੀ ਘੱਟ ਲਿਆ।
ਉਹਦੀ ਉਹਦੀ ਐਪਲੀਕੇਸ਼ਨ ਮੈਨੂੰ ਦਿਓ, ਮੈਂ ਉਹਦਾ ਪਤਾ ਕਰਾ ਕੇ ਸਜ਼ਾ ਦੇਵਾਂਗੇ।
ਸਰ, ਉਹ ਤਾਂ ਸਾਰੀਆਂ ਨਿਊਜ਼ਾਂ ਨਸ਼ਰ ਹੋ
ਉਹਦੀ ਸਰ ਦੇ ਚੁੱਕੇ ਆ।
ਉਹ ਯਾਰ, News ਕੋਈ ਹੋਰ ਹੁੰਦੀ ਹੈ, ਥੱਲੇ ਕੁਝ ਹੋਰ ਹੁੰਦਾ, ਮੈਨੂੰ ਐਪਲੀਕੇਸ਼ਨ ਦਿਓ।
ਚੁੱਕੀਆਂ ਨੇ।
ਨਾ ਨਾ, ਉਹਦੀ ਦੇ ਚੁੱਕੇ ਆ ਜੀ, ਇੱਕ ਵਾਰ ਮੀਟਿੰਗ ਵੀ ਹੋਈ ਹੈ ਜੀ ਡੱਲੇਵਾਲ ਸਾਹਿਬ ਦੀ ਆਪਣੀ।
ਤੁਸੀਂ ਉਹਦੀ ਐਪਲੀਕੇਸ਼ਨ ਸਪੈਸੀਫਿਕ ਮੈਨੂੰ ਦਿਓ, ਮੈਂ ਆਪਦੇ ਲੈਵਲ ਤੇ ਕਰਾ ਲੂੰਗਾ।
ਹਾਂ, ਦਿਖਾ।
ਸੰਧਵਾਂ ਸਾਹਿਬ, ਕਿਸਾਨਾਂ ਲਿਸਟ ਬਣਾਈ ਬੈਠੇ ਆ, ਜੇ ਪਹਿਲੇ ਕਿਸਾਨ ਨੂੰ ਕੁਝ ਹੁੰਦਾ ਤਾਂ ਦੂਸਰਾ, ਕੀ ਸਰਕਾਰ ਉਡੀਕਦੀ ਰਹੇਗੀ ਕਿ ਕਿਸਾਨ ਬੈਠਦੇ ਰਹਿਣਗੇ ਜਾਂ ਕੋਈ ਸਮਾਧਾਨ ਵੀ ਕੱਢਿਆ ਜਾਵੇਗਾ?
ਨਹੀਂ, ਕਿਸਾਨ ਤਾਂ ਨਾਲ ਹੈ, ਅਸੀਂ ਤਾਂ ਬਿਲਕੁਲ ਨਾਲ ਹੈ, ਸਰਕਾਰ ਬਿਲਕੁਲ ਕਿਸਾਨਾਂ ਦੇ ਨਾਲ ਹੈ, ਇਹਦੇ 'ਚ ਕੋਈ ਦੇਖਣ ਵਾਲੀ ਗੱਲ ਹੀ ਨਹੀਂ ਹੈ।
ਸਰ, ਤੁਹਾਡੇ ਹਿਸਾਬ ਤੇ ਫਿਰ ਕੇਂਦਰ ਦੇ ਦਬਾਅ ਕਿਸ ਤਰ੍ਹਾਂ ਪੈ ਸਕਦਾ, ਭਾਵੇਂ ਕਾਂਗਰਸ ਆ ਰਹੀ ਹੈ, ਉਹ ਵੀ ਕਹਿ ਰਹੇ ਨੇ ਅਸੀਂ ਨਾਲ ਆ, ਤੁਸੀਂ ਆ ਰਹੇ, ਤੁਸੀਂ ਵੀ ਕਹਿ ਰਹੇ ਹੋ ਅਸੀਂ ਨਾਲ ਆ, ਪਰ ਨਾ ਤਾਂ ਕੋਈ ਸੱਦਾ ਪੱਤਰ ਆ ਰਿਹਾ, ਨਾ ਕੋਈ ਗੱਲਬਾਤ ਅੱਗੇ ਵਧ ਰਹੀ ਹੈ। ਡਾਕਟਰ ਕਹਿ ਰਹੇ ਨੇ ਅਗਲੇ 48 ਘੰਟੇ ਬਹੁਤ ਕ੍ਰਿਟੀਕਲ ਨੇ, ਬਹੁਤ ਸਿਹਤ ਖਰਾਬ ਹੋ ਰਹੀ ਹੈ, ਕਿਸੇ ਟਾਈਮ ਵੀ ਕੁਛ।
ਦੇਖੋ, ਮੈਨੂੰ ਇਹ ਲੱਗਦਾ ਵੀ ਸਾਰੀਆਂ ਹੀ ਧਿਰਾਂ ਨੂੰ ਇਹਦੇ ਤੇ ਇੱਕ ਰਣਨੀਤੀ ਬਣਾਉਣੀ ਪਏਗੀ। ਕੇਂਦਰ ਤੇ ਦਬਾਅ ਵੀ ਪਏਗਾ, ਬਿਲਕੁਲ ਪਏਗਾ, ਕਿਉਂ ਨਹੀਂ ਪਏਗਾ? ਉਦੋਂ ਆਪਾਂ ਕਾਲੇ ਕਾਨੂੰਨ ਵਾਪਸ ਕਰਾਏ ਹੀ ਆ।
ਕੀ Punjab ਸਰਕਾਰ ਪਹਿਲ ਕਰੂਗੀ ਜੀ ਉਹ ਸਾਰੇ ਧਿਰਾਂ ਨੂੰ ਇਕੱਠੇ ਕਰਨ?
ਮੇਰਾ ਖਿਆਲ ਹੈ ਵੀ ਇਹਦੇ ਬਾਰੇ ਕੱਲ ਪ੍ਰਧਾਨ ਜੀ ਹੋ ਕੇ ਗਏ ਆ ਇੱਥੇ, ਉਹ ਸਹੀ ਸਮੇਂ ਤੇ ਸਹੀ ਜਾਣਕਾਰੀ ਦੇ ਸਕਦੇ ਆ।
ਸਰ, ਤੁਸੀਂ ਕਹਿ ਰਹੇ ਹੋ ਮੀਟਿੰਗ ਲਗਾਤਾਰ ਹੋ ਰਹੀ ਹੈ ਕੇਂਦਰ ਨਾਲ, ਸਰ ਮੀਟਿੰਗ ਦਾ ਅਪਡੇਟ ਕੀ ਹੈ? ਕਿ ਵੀ ਬੇਸਿੱਟਾ ਨਿਕਲ ਰਹੀਆਂ ਨੇ ਮੀਟਿੰਗ ਜਾਂ ਕੀ ਕੁਝ ਆ ਰਿਹਾ ਅਪਡੇਟ?
ਜੇ ਸਿੱਟਾ ਹੁੰਦਾ ਤੇ ਇਹੀ ਹੈ।
ਠੀਕ ਹੈ ਜੀ।
ਠੀਕ ਹੈ।